ਹਾਂ ਸਰ, ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਜਿਹੜਾ ਇੱਕ ਪੁਲਿਸ ਵੱਲੋਂ ਕਾਬੂ ਕੀਤੇ ਗਏ ਨਾਜਾਇਜ਼ ਮਾਈਨਿੰਗ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਪੁਲਿਸ ਸਟੇਸ਼ਨ ਤਲਵਾੜਾ ਵਿਖੇ ਅੱਜ ਮਾਰਨਿੰਗ ਇੱਕ ਨਾ ਵੀਡੀਓ ਵਾਇਰਲ ਹੋਈ ਸੀ ਵੀ ਪਿੰਡ ਸੁਖਚੈਨਪੁਰ ਦੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸ ਤੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਹਰਜਿੰਦਰ ਸਿੰਘ ਐਸਐਚਓ ਤਲਵਾੜਾ ਨਾਲ ਮਾਈਨਿੰਗ ਜੇਈ ਨਿਤਿਸ਼ ਕੁਮਾਰ ਜੀ, ਇਹਨਾਂ ਨੇ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ। ਮੌਕੇ ਦੇ ਉੱਤੇ ਇੱਕ ਟਿੱਪਰ ਤੇ ਇੱਕ ਜਿਹੜਾ JCB ਉੱਥੇ ਕੰਮ ਕਰ ਰਹੇ ਸੀ, ਜੋ ਉਹਨਾਂ ਨੂੰ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਮਾਈਨਿੰਗ ਐਕਟ ਦੇ ਤਹਿਤ ਪਰਚਾ ਰਜਿਸਟਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਇਹ ਪਰਚਾ ਜਿਹੜਾ ਦਾਇਰ ਕੀਤਾ ਗਿਆ, ਇਹ ਮਾਲਕ ਤੇ ਹੋਇਆ ਜਾਂ ਕਿਸ ਤੇ ਹੋਇਆ?
ਇਹ ਜਿਹੜੇ ਕ੍ਰੈਸ਼ਰ ਦੇ ਮਾਲਕ ਨੇ, ਉਹਨਾਂ ਦੇ ਉੱਤੇ ਪਰਚਾ ਰਜਿਸਟਰ ਕੀਤਾ ਗਿਆ ਜੀ।
ਜੀ ਸਰ। ਸਰ, ਕੀ ਕੀ ਮਸ਼ੀਨਰੀ ਜ਼ਬਤ ਕੀਤੀ?
ਉੱਥੋਂ ਇੱਕ JCB and ਇੱਕ ਜਿਹੜਾ ਟਿੱਪਰ ਹੈ, ਉਹ ਬਰਾਮਦ ਕੀਤਾ ਗਿਆ ਹੈ।
ਸਰ, ਇਸ ਤੋਂ ਇਲਾਵਾ ਹੋਰ ਵੀ ਕਈ ਮਾਈਨਿੰਗ ਨਜਾਇਜ਼ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਵੀ ਅਸੀਂ ਕਰ ਰਹੇ ਹਾਂ ਸਰਚ। ਜਿਹੜਾ ਵੀ ਗੈਰ ਕਾਨੂੰਨੀ ਮਾਈਨਿੰਗ ਕਰੇਗਾ, ਉਹਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।